ਅੱਜ ਕ੍ਰਿਸਚਨ ਵੀਰ ਸ਼ੋਭ ਦਿਹਾੜੇ ਤੇ ਸ਼ੁਭਾ ਯਾਤਰਾ ਕੱਢ ਰਹੇ ਨੇ ਕਿ ਉਹਨਾਂ ਨੇ ਵਧਾਈ ਦੇਣ ਲਈ ਆਏ ਆਂ ਇਤਿਹਾਸ ਕਰਨਾ ਵੀ ਇਹ ਦਿਨ ਸਾਰਿਆਂ ਦੀ ਖੁਸ਼ੀਆਂ ਲੈ ਹੋਵੇਗਾ ਤੇ ਸਾਰੇ ਕੋਸ਼ਿਸ਼ ਕਰਕੇ ਵੀ ਯੂਸਫ ਮਸੀਹ ਜੀ ਜੋ ਸਾਨੂੰ ਸਿਖਾਇਆ ਸੀ ਵੀ ਸਾਰਿਆਂ ਨਾਲ ਪਿਆਰ ਨਫ਼ਰਤ ਕਿਸੇ ਨਾਲ ਨਹੀਂ ਕੋਈ ਤੇ ਸਾਰੇ ਚੱਲਣ ਦੀ ਕੋਸ਼ਿਸ਼ ਕਰਾਂ ਜਸੂ ਮਸੀਹ ਦੇ ਜਨਮ ਦਿਹਾੜੇ ਦੀ ਖੁਸ਼ੀ ਵਿੱਚ ਅਸੀਂ ਬਟਾਲੇ ਸ਼ਹਿਰ ਦੀ ਸ਼ੁਭਾ ਯਾਤਰਾ ਕੱਢ ਰਹੇ ਆਂ ਹਰੇਕ ਸਾਰੇ ਧਰਵਾ ਦਾ ਸਤਿਕਾਰ ਕਰਦੇ ਆਂ ਸਭਨਾਂ ਨੂੰ ਜਸੂ ਮਸੀਹ ਦੇ ਜਨਮ ਦਿਹਾੜੇ ਦੀ ਵਧਾਈ ਦੇ ਹਾਂਜੀ ਇਹ ਸ਼ੋਭਾ ਯਾਤਰਾ ਕਿੱਥੋਂ ਸਟਾਰਟ ਹੋਈ ਹੈ ਤੇ ਪ੍ਰੇ ਦੀ ਹਸਪੀਟਲ ਖੁਸ਼ਕਬਰੀ ਫੈਲੋਸ਼ਿਪ ਚਰਚ ਤੋਂ ਸ਼ੁਰੂ ਹੋਈ ਹੈ ਜੋ ਜੋਸ਼ਾ ਪਾਸਟਰ ਵੈਲਫਰ ਅਸੋਸੀਏਸ਼ਨ ਵੱਲੋਂ ਇਹ ਕੱਢੀ ਜਾ ਰਹੀ ਹੈ ਸਾਰੀ ਟੀਮ ਵੱਲੋਂ ਮਿਲ ਕੇ ਔਰ ਸਾਰੇ ਪਾਸਟਰਾਂ ਦੇ ਸਹਿਯੋਗ ਨਾਲ ਸਾਡੇ ਕਾਉਂਸਲਰ ਸਾਹਿਬ ਜਗੀਰ ਖੋਖੜ ਜੀ ਜਿਨ੍ਹਾਂ ਦਾ ਬੜਾ ਅੱਜ ਸਾਡੇ ਨਾਲ ਸਹਿਯੋਗ ਰਿਹਾ ਉਹ ਵੀ ਸਾਡੇ ਨਾਲ ਮੌਜੂਦ ਨੇ ਅਸੀਂ ਸ਼ਹਿਰ ਦੇ ਪੀਸਫੁੱਲ ਸਭਣਾ ਨੂੰ ਵਧਾਈ ਦੇਣ ਜਾ ਰਹੇ ਹਾਂ ਇਸ ਕਰਕੇ ਅਸੀਂ ਸਾਰਿਆਂ ਲਈ ਸਰਬੱਤ ਦਾ ਭਲਾ ਮੰਗਦੇ ਹਾਂ ਤੇ ਮਸੀਹ ਜਿੰਨੇ ਵੀ ਲੋਕ ਨੇ ਹਮੇਸ਼ਾ ਪੀਸਵਰ ਰਹੇ ਤੇ ਸਰਬੱਤ ਦਾ ਭਲਾ ਮੰਗਦੇ ਆ ਅਸੀਂ ਸਾਰਿਆਂ ਦਾ ਭਲਾ ਮੰਗਦੇ ਆ ਤੇ ਯਸ਼ਮਸੀ ਦੇ ਜਨਮ ਦਿਹਾੜੇ ਦੀ ਵਧਾਈ ਦੇਣੇ ਨਿਕਲੇ ਆ ਮੈਂ ਇਹ ਜਨਮ ਦਿਹਾੜੇ ਦੀ ਇਹ ਵਧਾਈ ਦੇਣ ਵਾਸਤੇ ਨਿਕਲੇ ਆ ਸਾਰੇ 35 ਹਸਟਲ ਪਾਸਟਰ ਜੋਸ਼ਵਾ ਪਾਸਟਰ ਐਸੋਸੀਏਸ਼ਨ ਵੈਲਫੇਅਰ ਅਸੀਂ ਪੂਰੀ ਸਿਟੀ ਦੇ ਵਿੱਚ ਬੜੀ ਹੀ ਧੀਰਜ ਦੇ ਨਾਲ ਇਹ ਸਵੇਰ ਜਾਤੋਂ ਲੱਗ ਜਾ ਰਹੇ ਜਿਹਦੇ ਨਾਲ ਸਾਡੇ ਵਿੱਚ ਖਾਸ ਮਦਦਗਾਰ ਸਾਡੇ ਐਮਸੀ ਜਗੀਰ ਖੋਖਰ ਜੀ ਆ ਹੋਰ ਸਾਰੇ ਪਾਸਬਾਨ ਨੇ ਇਸ ਕਰਕੇ ਅਸੀਂ ਸਾਰੇ ਸ਼ਹਿਰ ਦੀ ਸੁੱਖ ਸ਼ਾਂਤੀ ਮੰਗਦੇ ਆਂ ਪੰਜਾਬ ਦੀ ਸੁੱਖ ਸ਼ਾਂਤੀ ਮੰਗਦੇ ਆਂ ਸਾਡੀਆਂ ਪ੍ਰਾਰਥਨਾ ਹੈ ਸਦਾ ਕਿ ਇਹ ਪੰਜਾਬ ਤੇ ਭਾਰਤ ਦੇ ਸਦਾ ਵਸਦਾ ਰਹੇ ਖੁਸ਼ੀਆਂ ਖੇੜਿਆਂ ਵਿੱਚ ਰਵੇ ਅੱਜ 크੍ਰਿਸਚੀਅਨ ਵੀਰ ਸ਼ੋਭ ਦਿਹਾੜੇ ਤੇ ਸ਼ੁਭ ਯਾਤਰਾ ਕੱਢ ਰਹੇ ਨੇ ਕਿ ਉਹਨਾਂ ਨੂੰ ਵਧਾਈ ਦੇਣ ਲਈ ਆਏ ਆਂ ਇਤਿਹਾਸ ਕਰਨਾ ਵੀ ਇਹ ਦਿਨ ਸਾਰਿਆਂ ਦੀ ਖੁਸ਼ੀਆਂ ਲੈ ਹੋਵੇਗਾ ਤੇ ਸਾਰੇ ਕੋਸ਼ਿਸ਼ ਕਰਕੇ ਵੀ ਯੂਸਫ ਮਸੀਹ ਜੀ ਜੋ ਸਾਨੂੰ ਸਿਖਾਇਆ ਸੀ ਸਾਰਾ ਨਾ ਪਿਆਰ ਨਫਰਤ ਕਿਸੇ ਨਾਲ ਨਹੀਂ ਕੋਈ ਤੇ ਸਾਰੇ ਚੱਲਣ ਦੀ ਕੋਸ਼ਿਸ਼ ਕਰਾਂਗੇ ਯਸ਼ਮਸੀਹ ਦੇ ਜਨਮ ਦਿਹਾੜੇ ਦੀ ਖੁਸ਼ੀ ਵਿੱਚ ਅਸੀਂ ਬਟਾਲੇ ਸ਼ਹਿਰ ਦੀ ਸ਼ੋਭਾ ਯਾਤਰਾ ਕੱਢ ਰਹੇ ਹਾਂ ਹਰੇਕ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ ਸਭਨਾਂ ਨੂੰ ਯਸ਼ਮਸੀਹ ਦੇ ਜਨਮ ਦਿਹਾੜੇ ਦੀ ਵਧਾਈ ਦੇ ਹਾਂਜੀ ਇਹ ਸ਼ੋਭਾ ਯਾਤਰਾ ਕਿੱਥੋਂ ਸਟਾਰਟ ਹੋਈ ਹੈ ਤੇ ਪ੍ਰੇ ਦੀ ਹਸਪੀਟਲ ਖੁਸ਼ਕਵਰੀ ਫੈਲਾਸਫ ਚਰਚ ਤੋਂ ਸ਼ੁਰੂ ਹੋਈ ਹੈ ਜੋ ਸ਼ੋਪਾਸਟਰ ਵੈਲਫਰ ਐਸੋਸੀਏਸ਼ਨ ਵੱਲੋਂ ਇਹ ਕੱਢੀ ਜਾ ਰਹੀ ਹੈ ਸਾਰੀ ਟੀਮ ਵੱਲੋਂ ਮਿਲ ਕੇ ਔਰ ਸਾਰੇ ਪਾਸਟਰਾਂ ਦੇ ਸਹਿਯੋਗ ਨਾਲ ਸਾਡੇ ਕਾਉਂਸਲਰ ਸਾਹਿਬ ਜਗੀਰ ਖੋਖਰ ਜੀ ਜਿਨ੍ਹਾਂ ਦਾ ਬੜਾ ਅੱਜ ਸਾਡੇ ਨਾਲ ਸਹਿਯੋਗ ਰਿਹਾ ਉਹ ਵੀ ਸਾਡੇ ਨਾਲ ਮੌਜੂਦ ਨੇ ਅਸੀਂ ਸ਼ਹਿਰ ਤੇ ਪੀਸਫੁੱਲ ਸਭਣਾ ਨੂੰ ਵਧਾਈ ਦੇਣ ਜਾ ਰਹੇ ਹਾਂ ਇਸ ਕਰਕੇ ਅਸੀਂ ਸਾਰਿਆਂ ਦੀ ਸਰਬੱਤ ਦਾ ਭਲਾ ਮੰਗਦੇ ਹਾਂ ਤੇ ਮਸੀਹ ਜਿੰਨੇ ਵੀ ਲੋਕ ਨੇ ਹਮੇਸ਼ਾ ਪੀਸਵਰ ਰਹੇ ਤੇ ਸਰਬੱਤ ਦਾ ਭਲਾ ਮੰਗਦੇ ਆ ਅਸੀਂ ਸਾਰਿਆਂ ਦਾ ਭਲਾ ਮੰਗਦੇ ਆ ਤੇ ਯਸ਼ਮ ਸਿੰਘ ਦੇ ਜਨਮ ਦਿਹਾੜੇ ਦੀ ਵਧਾਈ ਦੇਣੇ ਨਿਕਲੇ ਆ ਮੈਂ ਜਨਮ ਦਿਹਾੜੇ ਦੀ ਇਹ ਵਧਾਈ ਦੇਣ ਵਾਸਤੇ ਨਿਕਲੇ ਆ ਸਾਰੇ ਪੈਂਤੀ ਕਾਸਟਲ ਪਾਸਟਰ ਜੋਸ਼ੂਆ ਪਾਸਟਰ ਐਸੋਸੀਏਸ਼ਨ ਵੈਲਫੇਅਰ ਅਸੀਂ ਪੂਰੀ ਸਿਟੀ ਦੇ ਵਿੱਚ ਬੜੀ ਹੀ ਧੀਰਜ ਦੇ ਨਾਲ ਇਹ ਸਵੇਰ ਜਾਤਾਂ ਨੂੰ ਲੈ ਕੇ ਜਾ ਰਹੇ ਹਾਂ ਜਦੇ ਨਾਲ ਸਾਡੇ ਵਿੱਚ ਖਾਸ ਮਦਦਗਾਰ ਸਾਡੇ ਐਮਸੀ ਜਗੀਰ ਖੋਖਰ ਜੀ ਆ ਹੋਰ ਸਾਰੇ ਪਾਸबान ਨੇ ਇਸ ਕਰਕੇ ਅਸੀਂ ਸਾਰੇ ਸ਼ਹਿਰ ਦੀ ਸੁਖ ਸਲਾਮਤੀ ਮੰਗਦੇ ਹਾਂ ਪੰਜਾਬ ਦੀ ਸੁਖ ਸਲਾਮਤੀ ਮੰਗਦੇ ਹਾਂ ਸਾਡੀਆਂ ਪ੍ਰਾਰਥਨਾ ਹੈ ਸਦਾ ਕਿ ਇਹ ਪੰਜਾਬ ਤੇ ਭਾਰਤ ਦੇ ਸਦਾ ਵਸਦਾ ਰਹੇ ਖੁਸ਼ੀਆਂ ਖੇੜਿਆਂ ਵਿੱਚ ਰਵੇ